Hello friends, welcome back to my channel THANDI Pharmacy only health ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸੋ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਕੋਂਡੀਲੋਮਿਨ ਇੱਕ ਸੌ ਬਹੱਤਰ ਮੈਡੀਸਨ ਦੇ ਬਾਰੇ ਵਿੱਚ। ਸੋ ਇਹ ਜਿਹੜੀ ਦਵਾਈ ਹੈ ਜੀ, ਇਹ ਹੋਮਿਓਪੈਥਿਕ ਮੈਡੀਸਨ ਆ। ਸੋ ਜਿਹੜੇ ਸਾਡੇ ਕੋਲ ਇਹਦੀ ਇੱਥੇ ਕੁਆਂਟੀਟੀ ਹੈ, ਜਿਵੇਂ ਤੁਸੀਂ ਨੀਚੇ ਦੇਖ ਸਕਦੇ ਹੋ, ਨੈਟ ਵੋਲੀਅਮ ਤੀਹ ਐਮ ਐਲ, ਮਤਲਬ ਇਹ ਤੀਹ ਐਮ ਐਲ ਜਿਹੜੀ ਇਹਦੀ ਕੁਆਂਟੀਟੀ ਸਾਡੇ ਕੋਲ ਹੈਗੀ ਹੈ, ਇਹਦੇ ਵਿੱਚ ਤੀਹ ਐਮ ਐਲ ਪੈਕੇਜਿੰਗ ਹੈ ਸਾਡੇ ਕੋਲ। ਸੋ ਅੱਜ ਆਪਾਂ ਇਹਦੇ ਯੂਜ਼ਸ, ਇਹਦਾ ਸਾਰਾ ਕੁਝ ਇਹਦੇ ਵਿੱਚ ਮੈਂ ਦੱਸਾਂਗੀ ਕਿ ਇਹਨੂੰ ਕਿੱਥੇ ਕਿੱਥੇ ਯੂਜ਼ ਕੀਤਾ ਜਾਂਦਾ ਆ। ਸੋ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਸੋ ਜਿਹੜੀ ਕੋਂਡੀਲੋਮਾਈਨ ਬਹੱਤਰ ਹੈ ਜੀ, ਇਹ ਜਿਹੜੀ ਹੈ ਜੈਨੀਟਲ ਵਾਰਟਸ ਦੇ ਲਈ ਯੂਜ਼ ਕੀਤੀ ਜਾਂਦੀ ਹੈ। ਜੈਨੀਟਲ ਵਾਰਟਸ ਜਿਵੇਂ ਕਿ ਆਪਾਂ ਕਹਿੰਦੇ ਆ ਕਿ ਜਿਹੜੇ ਸਾਡੇ ਗੁਪਤ ਅੰਗਾਂ 'ਤੇ ਹੋ ਜਾਂਦੇ ਨੇ, ਮੱਸੇ ਹੋ ਜਾਂਦੇ ਨੇ, ਰੱਟਣ ਹੋ ਜਾਂਦੇ ਨੇ, ਉਹਨਾਂ ਕੇਸਿਸ ਵਿੱਚ ਜਿਹੜੀ ਹੈ ਜੀ ਕੋਂਡੀਲੋਮਿਨ ਇਹਨੂੰ ਯੂਜ਼ ਕੀਤਾ ਜਾਂਦਾ ਆ। ਜਿਹੜੇ ਇਹ ਰੱਟਣ ਵਗੈਰਾ ਹੁੰਦੇ ਨੇ, ਮੱਸੇ ਵਗੈਰਾ ਹੋ ਜਾਂਦੇ ਨੇ, ਇਹਨਾਂ ਦੇ ਹੋਣ ਦੇ ਕਈ ਰੀਜ਼ਨ ਹੋ ਜਾਂਦੇ ਨੇ। ਜਿਵੇਂ ਕਿ ਕਈ ਵਾਰੀ ਤਾਂ ਸਾਡੇ ਜੈਨੇਟਿਕ ਹੀ ਹੁੰਦੇ ਨੇ, ਸਾਡੇ ਮਤਲਬ ਫੈਮਿਲੀ 'ਚ ਹੀ ਇਹ ਚੀਜ਼ਾਂ ਚੱਲਦੀਆਂ ਆ ਰਹੀਆਂ ਨੇ, ਉਹਦੇ ਕਾਰਨ ਸਾਡੇ 'ਚ ਆਟੋਮੈਟਿਕਲੀ ਇਹ ਅੱਗੇ ਆ ਜਾਂਦੇ ਨੇ। ਸੋ ਨੰਬਰ ਦੋ, ਇਹ ਸੈਕਸ਼ੁਅਲੀ ਮਤਲਬ ਟਰਾਂਸਫਰ ਜਿਹੜੀ ਹੈ, ਸੈਕਸ਼ੁਅਲੀ ਵੀ ਟਰਾਂਸਫਰ ਜਿਹੜੀ ਡਿਜ਼ੀਜ਼ ਹੁੰਦੀ ਆ। ਸੋ ਜਿਵੇਂ ਤੁਹਾਡੇ ਪਾਰਟਨਰ ਨੂੰ ਕੋਈ ਪ੍ਰੋਬਲਮ ਹੋਵੇ ਇਸ ਚੀਜ਼ ਦੀ, ਅਤੇ ਇਹ ਜੇ ਤੁਸੀਂ ਮਤਲਬ ਕਿ ਵਿਦਆਊਟ ਪ੍ਰੀਕੋਸ਼ਨ ਸੈਕਸ ਵਗੈਰਾ ਕਰਦੇ ਹੋ, ਤਾਂ ਉਹ ਤੁਹਾਡੇ 'ਚ ਵੀ ਆਟੋਮੈਟਿਕਲੀ ਇਹ ਚੀਜ਼ ਆ ਜਾਂਦੀ ਹੈ। ਸੋ ਨੈਕਸਟ ਹੈ ਜੀ ਜਿਵੇਂ H P V virus, human papilloma virus। Human papilloma virus ਹੈ ਜਿਹੜਾ, ਇਹ ਹੀ ਮੇਨ ਮਤਲਬ ਵਾਇਰਸ ਹੈ ਜਿਹਦੇ ਕਰਕੇ ਇਹ ਚੀਜ਼ ਹੈ ਜਿਹੜੀ ਸਰੀਰ ਵਿੱਚ ਆਉਂਦੀ ਹੈ। ਜਿਹੜੇ ਮਤਲਬ ਮੱਸੇ ਵਗੈਰਾ ਹੈ, ਇਹਨਾਂ ਦੀ ਜਿਹੜੀ ਪ੍ਰੋਬਲਮ ਹੈ, ਇਹ ਹਿਊਮਨ ਪੈਪੀਲੋਮਾ ਵਾਇਰਸ ਦੇ ਐਂਟਰ ਹੋਣ ਦੇ ਨਾਲ ਹੀ ਸ਼ੁਰੂ ਹੋ ਜਾਂਦੀ ਹੈ। ਉਹਦੇ ਕਾਰਨ ਹੀ ਸਾਰੀ ਮਤਲਬ ਮੇਨ ਜਿਹੜੀ ਰੂਟ ਆ, ਉਹ ਹਿਊਮਨ ਪੈਪੀਲੋਮਾ ਵਾਇਰਸ ਹੈ ਇਹਦੀ। ਸੋ ਇਹ ਜਿਹੜੀ ਪ੍ਰੋਬਲਮ ਹੈ, ਬਹੁਤ ਜ਼ਿਆਦਾ ਕਈ ਵਾਰੀ ਮਤਲਬ ਕਿ ਉਹ ਹੋ ਜਾਂਦੀ ਆ, ਵੱਧ ਜਾਂਦੀ ਹੈ। ਕਈ ਵਾਰੀ ਤਾਂ ਸਾਨੂੰ ਜਲਦੀ ਹੋ ਜਾਂਦਾ ਪਤਾ ਲੱਗ ਜਾਂਦਾ, ਬਟ ਜਦੋਂ ਵੱਧ ਜਾਂਦੀ ਹੈ, ਇਰੀਟੇਸ਼ਨ ਵਗੈਰਾ ਹੋਣੀ ਸ਼ੁਰੂ ਹੋ ਜਾਂਦੀ ਹੈ। ਕਈ ਵਾਰੀ ਕੀ ਹੁੰਦਾ, ਜਦੋਂ ਐਨਸ 'ਤੇ ਵੀ ਇਹੋ ਜਿਹੇ ਮੱਸੇ ਵਗੈਰਾ ਹੋ ਜਾਂਦੇ, ਉਹਨਾਂ ਵਿੱਚੋਂ ਤਾਂ ਬਲੀਡਿੰਗ ਵੀ ਕਈ ਵਾਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਕਈ ਵਾਰੀ ਜ਼ਿਆਦਾ ਬਲੀਡਿੰਗ ਵਗੈਰਾ ਹੋਣ ਲੱਗ ਜਾਂਦੀ ਹੈ ਅੰਦਰੋਂ, ਉਸ ਕੇਸ 'ਚ ਵੀ ਜਿਹੜੀ ਕੋਂਡੀਲੋਮਿਨ ਇੱਕ ਸੌ ਬਹੱਤਰ ਹੈ, ਲਾਭਦਾਇਕ ਹੈ, ਬੈਨੀਫਿਸ਼ੀਅਲ ਹੈ ਸਾਡੇ ਲਈ। ਸੋ ਇਹ ਸਾਰੇ ਕੇਸਿਸ ਹੈ, ਜਿਵੇਂ ਤੁਹਾਨੂੰ ਪਤਾ ਲੱਗ ਹੀ ਜਾਂਦਾ, ਜਿਵੇਂ ਕਿ ਤੁਸੀਂ ਹੱਥ ਲਾ ਕੇ ਵੀ ਦੇਖ ਸਕਦੇ ਹੋ, ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਸਾਡੇ ਖੁਰ ਇਹ ਮਤਲਬ ਜਿਹੜੇ ਜੈਨੀਟਲ ਵਾਰਟਸ ਹੁੰਦੇ ਨੇ, ਖੁਰਦਰੇ ਖੁਰਦਰੇ ਜਿਹੇ ਹੋ ਜਾਂਦੇ ਨੇ, ਕਈ ਵਾਰੀ ਸੋਫਟ ਵੀ ਹੁੰਦੇ ਨੇ। ਇਹਨਾਂ 'ਚ ਵੈਸੇ ਕਈ ਵਾਰੀ ਮਾੜੀ ਮੋਟੀ ਪੇਨ ਹੁੰਦੀ ਵੀ ਹੈ, ਈਚਿੰਗ ਵਗੈਰਾ ਹੁੰਦੀ ਹੈ, ਇਰੀਟੇਸ਼ਨ ਹੁੰਦੀ ਹੈ, ਬਟ ਕਈ ਵਾਰੀ ਇਹਨਾਂ 'ਚ ਬਿਲਕੁਲ ਵੀ ਪੇਨ ਨਹੀਂ ਹੁੰਦੀ।
ਕੋਈ ਇਹਨਾਂ 'ਚ ਪੇਨ ਨਹੀਂ ਹੁੰਦੀ। ਇਹ ਸਿਰਫ ਤੁਹਾਨੂੰ ਹੱਥ ਲਗਾਏ ਤੋਂ ਪਤਾ ਲੱਗ ਜਾਂਦਾ ਹੈ ਕਿ ਰਫ ਜਿਹਾ ਸਰਫੇਸ ਆ ਅਤੇ ਤੁਸੀਂ ਦੇਖੋਗੇ ਕਿੰਨੇ ਸਾਰੇ ਇਕੱਠੇ ਹੋ ਜਾਂਦੇ ਨੇ, ਛੋਟੇ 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 ਇੱਦਾਂ ਨਾ ਕਰਕੇ ਗੁੱਛੇ ਜਿਹੇ 'ਚ ਇਕੱਠੇ ਹੋ ਜਾਂਦੇ ਨੇ। ਅਤੇ ਕਈ ਵਾਰੀ ਤੁਹਾਨੂੰ ਜਦੋਂ ਫੁੱਲ ਵਾਂਗ ਉੱਪਰੋਂ ਮਤਲਬ ਫੀਲਿੰਗ ਆਉਂਦੀ ਹੈ, ਗੋਭੀ ਦੇ ਵਾਂਗ, ਮਤਲਬ ਜਦੋਂ ਤੁਸੀਂ ਹੱਥ ਲਾ ਕੇ ਦੇਖਦੇ ਹੋ ਨਾ, ਉੱਪਰੋਂ ਫੀਲਿੰਗ ਜਿਹੀ ਆਉਂਦੀ ਹੈ ਖੁਰਦਰੀ ਖੁਰਦਰੀ ਜਿਹੀ। ਇਹ ਇਹ ਜਿਹੜੀ ਹੈ ਇਹ ਨਿਸ਼ਾਨੀ ਹੈ genital warts ਦੀ। ਸੋ ਇਹ ਜਿਹੜੀ ਪ੍ਰੋਬਲਮ ਹੈ, ਇਹ ਬੜੀ ਜਿੱਦੀ ਜਿਹੀ ਪ੍ਰੋਬਲਮ ਹੈ, ਸੌਖੇ ਜਾਂਦੇ ਵੀ ਨਹੀਂ ਹੈਗੇ। ਸੋ ਇਹ ਜਿਹੜੀ ਮੈਡੀਸਨ ਹੈ ਕੋਂਡੀਲੋਮਿਨ ਇੱਕ ਸੌ ਬਹੱਤਰ, ਇਹ ਉਹਨਾਂ genital warts ਲਈ ਯੂਜ਼ ਕੀਤੀ ਜਾਂਦੀ ਆ। ਉਹਦੇ ਵਿੱਚ ਇਹ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਮੈਡੀਸਨ ਆ। ਸੋ ਅੱਗੇ ਗੱਲ ਕਰਦੇ ਹਾਂ ਜੀ ਜਿਹੜੇ ਇਹਦੇ ਇੰਗਰੀਡੀਐਂਟਸ ਹੈ। ਇਹਦੇ ਵਿੱਚ ਸਿਨਾਵਾਰਿਸ ਛੇ, ਥੂਜ਼ਾ ਆਕਸੀਡੈਂਟੈਲਿਸ, ਥੂਜ਼ਾ ਜਿਹੜੀ ਹੈ ਬਹੁਤ ਜ਼ਿਆਦਾ ਮਤਲਬ ਕਿ ਇੰਪੋਰਟੈਂਟ ਇੰਗਰੀਡੀਐਂਟ ਹੈ ਇਹਦੇ ਵਿੱਚ। ਸੋ ਕੌਸਟਿਕਮ ਛੇ, ਐਸਿਡਮ ਨਾਈਟ੍ਰਿਕਮ ਛੇ, ਮੈਡੋਰਮ ਮੈਡੋਰਨਮ ਦੋ ਸੌ, ਨਾਈਟਰਮ ਸਲਫਰਿਨਕਮ ਛੇ, ਮਤਲਬ ਕਿ ਇਹ ਸਾਰੇ ਜਿਹੜੇ ਹੈ ਇਹ ਇਹਦੇ ਵਿੱਚ ਮਤਲਬ ਪਾਏ ਗਏ ਨੇ ਇੰਗਰੀਡੀਐਂਟਸ। ਸੋ ਅੱਗੇ ਗੱਲ ਕਰਦੇ ਹਾਂ ਜੀ ਇਹਦੀ ਡੋਜ਼ ਦੀ। ਇਹਦੀ ਡੋਜ਼ ਕਿਵੇਂ ਤੁਸੀਂ ਲੈਣੀ ਆ? ਤੁਸੀਂ ਇਹਨੂੰ ਕੀ ਕਰਨਾ ਹੈ, ਜਦੋਂ ਤੁਸੀਂ ਇਹਨੂੰ ਯੂਜ਼ ਕਰਨਾ, ਉਹ ਤੋਂ ਪਹਿਲਾਂ ਤੁਸੀਂ ਇਹਨੂੰ ਸ਼ੇਕ ਕਰਨਾ ਹੈ। Shake well before use. ਤੁਸੀਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਸ਼ੇਕ ਕਰੋ। ਉਸ ਤੋਂ ਬਾਅਦ ਤੁਸੀਂ ਜਿਹੜਾ ਆਪਣਾ ਗਲਾਸ ਹੈ ਉਹ 'ਤੇ ਉਹਨੂੰ ਮਤਲਬ ਕਿ ਫੋਰਥ ਪਾਰਟ ਜਿਹੜਾ ਹੁੰਦਾ ਗਲਾਸ ਦਾ, ਚੌਥਾ ਹਿੱਸਾ ਪਾਣੀ ਲੈਣਾ ਹੈ ਤੁਸੀਂ, ਜਾਣੀ ਕਿ ਥੋੜ੍ਹਾ ਜਿਹਾ ਪਾਣੀ ਕਹਿ ਲਓ ਤੁਸੀਂ ਲੈ ਸਕਦੇ ਹੋ, ਅਤੇ ਉਹਦੇ ਵਿੱਚ ਪੰਜ ਤੋਂ ਦਸ ਬੂੰਦਾਂ ਤੁਸੀਂ ਇਹਦੀਆਂ ਪਾਣੀਆਂ ਹੈ। ਤੁਸੀਂ ਇਹਨੂੰ ਦਿਨ ਵਿੱਚ ਤਿੰਨ ਤੋਂ ਚਾਰ ਵਾਰ ਲੈ ਸਕਦੇ ਹੋ। ਤਿੰਨ ਵਾਰ ਤਾਂ ਤੁਸੀਂ ਇਹਨੂੰ ਆਰਾਮ ਨਾਲ ਲੈ ਹੀ ਸਕਦੇ ਹੋ ਅਤੇ ਤੁਸੀਂ ਚੌਥਾ ਹਿੱਸਾ ਗਲਾਸ ਵਿੱਚ ਪਾਣੀ ਦਾ, ਜਾਣੀ ਕਿ ਕਹਿ ਲਓ ਥੋੜ੍ਹਾ ਜਿਹਾ ਪਾਣੀ, ਉਹਦੇ ਵਿੱਚ ਦਸ ਡਰੋਪਸ ਤੁਸੀਂ ਇਸ ਦਵਾਈ ਦੀਆਂ ਪਾਣੀਆਂ ਆ ਅਤੇ ਤਿੰਨ ਟਾਈਮ ਤੁਸੀਂ ਸੇਮ ਇਹੀ ਰਿਪੀਟ ਪ੍ਰੋਸੈਸ ਕਰਨਾ ਹੈ ਅਤੇ ਤਿੰਨ ਟਾਈਮ ਤੁਸੀਂ ਇਹਨੂੰ ਲੈ ਸਕਦੇ ਹੋ। ਠੀਕ ਹੈ ਜੀ, ਇਹ I hope ਤੁਹਾਨੂੰ ਇਹ ਕਲੀਅਰ ਹੋ ਗਿਆ। ਸੋ ਬਾਕੀ ਅੱਗੇ ਗੱਲ ਕਰਦੇ ਹਾਂ ਜੀ ਇਹਦੇ ਪ੍ਰਾਈਸ ਦੀ। ਇਹਦਾ ਪ੍ਰਾਈਸ ਕਿੰਨਾ ਹੈ? ਇਹਦਾ ਪ੍ਰਾਈਸ ਤੁਸੀਂ ਦੇਖ ਸਕਦੇ ਹੋ ਇੱਕ ਸੌ ਅੱਸੀ ਰੁਪੀਜ਼ ਹੈ ਜੀ, ਇੱਕ ਸੌ ਅੱਸੀ ਰੁਪਏ ਦਾ ਪ੍ਰਾਈਸ ਹੈ। ਪੰਜ ਈਅਰ ਇਹਦੀ, ਪੰਜ ਸਾਲ ਇਹਦੀ ਜਿਹੜੀ ਹੈ ਡੇਟ ਆਫ ਮੈਨੂੰ, ਮਤਲਬ ਪੰਜ ਸਾਲ ਇਹਦੀ ਸ਼ੈਲਫ ਲਾਈਫ ਹੁੰਦੀ ਹੈ, ਪੰਜ ਸਾਲ ਚੱਲ ਸਕਦਾ ਹੈ। ਮੇਰੇ ਕੋਲ ਜਿਹੜਾ ਮਈ ਦੋ ਹਜ਼ਾਰ ਚੌਵੀ ਦਾ ਹੈ, ਮਤਲਬ ਕਿ ਪੰਜ ਸਾਲ ਦੋ ਹਜ਼ਾਰ ਅਠੱਤੀ ਤੱਕ ਆਰਾਮ ਨਾਲ ਚੱਲ ਸਕਦਾ। ਇੱਕ ਸੌ ਅੱਸੀ ਰੁਪਏ ਦਾ ਪ੍ਰਾਈਸ ਹੈ ਜੀ। ਸੋ ਤੁਹਾਨੂੰ ਇਹ ਕਿਸੇ ਵੀ ਮੈਡੀਕਲ ਸਟੋਰ ਤੋਂ ਆਰਾਮ ਨਾਲ ਮਿਲ ਜਾਂਦੀ ਹੈ। ਇਹ ਹੋਮਿਓਪੈਥਿਕ ਔਸ਼ਧੀ ਹੈ, ਹੋਮਿਓਪੈਥਿਕ ਇੱਕ ਮੈਡੀਸਨ ਆ, ਬਹੁਤ ਹੀ ਜ਼ਿਆਦਾ ਵਧੀਆ ਆ। ਜਿਹੜੇ ਇਸ ਪ੍ਰੋਬਲਮ ਨਾਲ ਜੂਝ ਰਹੇ ਨੇ, ਉਹ ਇਹਨੂੰ ਲਓ ਅਤੇ ਇਹਨੂੰ ਵਰਤ ਕੇ ਦੇਖੋ, ਇਹਦੇ ਨਾਲ ਤੁਹਾਨੂੰ ਜ਼ਰੂਰ ਫਰਕ ਪਏਗਾ ਹੀ ਪਏਗਾ। ਸੋ I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ ਜੀ।